ਤਰਨਤਾਰਨ ਅੰਮ੍ਰਿਤਸਰ ਬਾਈਪਾਸ ਚੌਂਕ ਵਿੱਚ ਇੱਕ ਅਸਲਾ ਬਰੂਦ ਵਾਲੀ ਦੁਕਾਨ ਅੰਦਰ ਬੀਤੀ ਰਾਤ ਚੋਰਾਂ ਨੇ ਦੁਕਾਨ ਨੂੰ ਮਸ਼ ਨਿਸ਼ਾਨਾ ਬਣਾ ਕੇ ਬਾਈ ਹਥਿਆਰਾਂ ਦੀ ਚੋਰੀ ਕਰਕੇ ਨਾਲ ਲੈ ਗਏ। ਜਾਂਦੇ ਜਾਂਦੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਲੈ ਗਏ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਤਰਨਤਾਰਨ ਸ਼ਹਿਰ ਅੰਮ੍ਰਿਤਸਰ ਬਾਈਪਾਸ ਚੌਂਕ ਵਿੱਚ ਮੀਤ ਗਨ ਹਾਊਸ ਨਾਮਕ ਦੀ ਦੁਕਾਨ ਵਿੱਚੋਂ ਰਾਤ ਸਮੇਂ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਦੁਕਾਨ ਦੀ ਇੱਕ ਸਾਈਡ ਤੋਂ ਕੰਧ ਪਾੜ ਕੇ ਸੋਲਾਂ ਰਾਈਫਲਾਂ, ਵੱਖ-ਵੱਖ ਕਿਸਮ ਦੀਆਂ ਪੰਜ ਰਿਵਾਲਵਰ, ਇੱਕ ਪਿਸਟਲ ਤੇ ਚਾਲੀ ਦੇ ਕਰੀਬ ਕਾਰਤੂਸ ਚੋਰੀ ਕਰ ਲਏ।
ਚੋਰੀ ਹੋਈ ਹੈ। ਇੱਥੇ ਕਾਫੀ ਵੈਪਨਸ ਜਿਹੜੇ ਹੈਗੇ ਉਹ ਮਿਸਿੰਗ ਪਾਏ ਗਏ ਆ, ਲੌਕਸ ਟੁੱਟੇ ਆ ਤੇ ਦੀਵਾਰ ਟੁੱਟੀ ਹੋਈ ਪਾਈ ਗਈ ਹੈ ਤੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਵਿੱਚ who is involved, ਤੇ ਫਰਦਰ ਸੀਕ੍ਰੇਸੀ ਰੱਖਣਾ ਚਾਹਾਂਗੇ ਅਸੀਂ ਇਸ ਮੈਟਰ ਦੇ ਉੱਤੇ ਤਾਂ ਕਿ ਕਿਸੇ ਨੂੰ ਹੋਰ ਅਨ ਜਿਹੜਾ ਅਨਵਾਰੰਟਡ ਲੋਕਾਂ ਨੂੰ ਨਾ ਇਹ 'ਚ ਪਤਾ ਲੱਗ ਜਾਏ ਤੇ ਕੋਈ ਭੱਜਣ ਦੀ ਕੋਸ਼ਿਸ਼ ਨਾ ਕਰੇ।
ਸਰ, ਵੇਖਣਾ ਦਸ ਮਿੰਟ ਦੂਰ ਤੱਕ ਪੁਲਿਸ ਨਾਕਾ।
ਅ, ਕਿੰਨੇ ਕਿੰਨੇ ਕੁ ਕਿੰਨੇ ਕੁ ਅ, ਜਿਹੜੇ ਵੈਪਨਸ ਨੇ, ਕਿਸ ਤਰ੍ਹਾਂ ਦੇ ਹੈਗੇ ਸੀ?
ਉਹ ਹਲ ਹਲੇ ਸਰ ਕਾਊਂਟਿੰਗ ਚੱਲ ਰਹੀ ਹੋਈ, that is undergoing, ਉਹੀ ਪ੍ਰੋਸੈਸ ਚੱਲ ਰਿਹਾ ਹਲੇ। ਅਸੀਂ ਸਾਰਾ ਕੁਝ ਹੁਣੀ ਜਸਟ ਪ੍ਰੀਲਿਮਿਨਰੀ ਇਨਕੁਆਇਰੀ ਕਰ ਰਹੇ ਸੀ ਕਿ ਕਿਵੇਂ ਕਿਵੇਂ how is it going about, ਕੀ ਕੀ ਹੋਇਆ, ਕੀ ਕੀ ਟੁੱਟਿਆ। ਅਸੀਂ ਸਿਰਫ ਉਹ ਚੀਜ਼ ਹਲੇ ਦੇਖੀ ਹੈ। ਅਸੀਂ ਫਿਰ ਆਪਣੀ ਫਰਦਰ ਕਲੂਜ਼ ਟੀਮ ਨੂੰ ਬੁਲਾ ਕੇ ਦੇਖ ਰਹੇ ਹਾਂ ਕਿ ਕਿਵੇਂ ਅੱਗੇ ਪ੍ਰੋਸੈਸ ਕਰਨਾ ਹੈ।
ਵੈਪਨਸ ਦੇ ਨਾਲ ਐਮੂਨੀਸ਼ਨ ਵੀ ਸੀ, ਐਮੂਨੀਸ਼ਨ ਵਗੈਰਾ ਵੀ ਸੀ ਕੁਝ?
ਹਾਂਜੀ, ਆਰਮਸ ਐਂਡ ਐਮੂਨੀਸ਼ਨ ਦੀ ਸ਼ਾਪ ਚੋਂ, ਹਾਂਜੀ। ਹਲੇ ਫਿਰ ਹਲੇ ਫਿਰ ਵੀ ਉਹਦਾ ਜਿਹੜਾ ਵੇਰਵਾ ਹੈ ਉਹ ਸਾਨੂੰ ਜਿਹੜੇ ਓਨਰ ਉਹ ਕੰਪਲੀਟਲੀ ਦੇਣਗੇ ਉਹਦਾ। ਇਹ ਹਲੇ ਇਹ ਹਲੇ ਕਲੀਅਰਲੀ ਆਪਾਂ ਨੂੰ ਪਤਾ ਨਹੀਂ ਹੈ, ਇਹ ਵੀ ਅੰਡਰ ਪ੍ਰੋਸੈਸ ਹੈ ਕਿਉਂਕਿ ਕਦੀ ਸ਼ਾਪ ਖੁੱਲ੍ਹਦੀ ਹੈ, ਕਦੀ ਨਹੀਂ ਖੁੱਲ੍ਹਦੀ, ਤਾਂ ਉਹ ਚੀਜ਼ ਅਸੀਂ ਓਨਰ ਤੋਂ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਕੋਈ ਸੀਸੀ ਕੈਮਰੇ ਫੁਟੇਜ ਵੀ ਆਈ ਹੋਵੇ?
ਸੀਸੀਟੀਵੀ ਕੈਮਰੇ ਦਾ ਜਿਹੜਾ ਡੀਵੀਆਰ ਹੈ ਉਹ ਸਾਨੂੰ ਹਲੇ ਰਿਕਵਰ ਨਹੀਂ ਹੋਇਆ, ਉਹ ਵੀ ਅੰਡਰ ਪ੍ਰੋਸੈਸ ਹੈ। ਜੋ ਵੀ ਜਦੋਂ ਮਿਲੇਗਾ ਅਸੀਂ ਤੁਹਾਨੂੰ ਮਿਲੇਗਾ।
ਸਰ, ਵਰਕਿੰਗ ਚ ਹੀ gan hause ਵਰਕਿੰਗ ਚ ਸੀ?
Gun hause ਵਰਕਿੰਗ 'ਚ ਸੀਗਾ, ਹਾਂਜੀ, ਇਹਨਾਂ ਕੋਲ ਸੀਗਾ। ਮਤਲਬ ਜਦੋਂ ਵੀ ਆਉਂਦੇ ਸੀਗੇ, ਕੋਈ ਹਫਤੇ ਪਹਿਲਾਂ ਆਏ ਆ ਜਾਂ ਇਹਨਾਂ ਨੇ ਝਗ- ਝਗੜਾ ਕੁਝ ਚੱਲ ਰਿਹਾ ਇਸ ਮੈਟਰ ਦੇ ਵਿੱਚ, ਤਾਂ ਹਲੇ ਚੀਜ਼ਾਂ ਕਲੀਅਰ ਹੋਣ ਦੋ, ਤਾਂ ਹਲੇ I can't exactly ਸੇ ਕਿਸੇ ਵੀ ਚੀਜ਼ ਦੇ ਉੱਤੇ।
ਇਹ ਕਿੰਨੀ ਦੁਕਾਨਾਂ 'ਚ ਚੋਰੀ ਹੋਈ ਹੈ ਜੀ? ਕਿੰਨੇ ਟਾਈਮ ਦੁਕਾਨਾਂ ਲਾਈ ਚੋਰ ਸਾਨੂੰ?
ਉਹੀ ਉਹੀ ਮੈਂ ਤੁਹਾਨੂੰ ਕਹਿਣਾ ਕਿ ਉਹ ਅੰਡਰ ਪ੍ਰੋਸੈਸ ਹੈ, ਉਹ ਕਾਊਂਟ ਕਰਕੇ ਸਾਨੂੰ ਦੱਸ ਰਹੇ ਆ ਕਿ ਕੀ ਕੀ ਚੋਰੀ ਹੋਇਆ, ਐਗਜ਼ੈਕਟ ਕੀ ਹੈ, ਉਹਦਾ ਵੇਰਵਾ ਅਸੀਂ ਬਣਾ ਰਹੇ ਹਾਂ ਜੀ। ਕੀ ਹੈ।
ਮੇਰਾ ਨਾਮ ਮਨਮੀਤ ਸਿੰਘ ਹੈ ਜੀ। ਮੀਤ ਗਾ Meet gan house ਤੇ ਮੇਰੇ ਨਾਮ 'ਤੇ ਹੀ ਹੈ ਜੀ ਸਰ, ਇਹ ਮੈਂ ਓਨਰ ਹਾਂ Gun hause ਦਾ।
ਕਿਸ ਨਾਮ ਤੇ ਇਹ ਦੁਕਾਨ ਹੈ ਆਪਣੀ?
ਅਤੇ ਸਰ ਮੈਂ ਅੱਜ ਦੋ ਵਜੇ ਆਪਣੇ ਜ਼ਰੂਰੀ ਇੱਥੇ ਕੰਮ ਆਇਆ, ਕੋਈ ਪੇਪਰ ਚਾਹੀਦੇ, ਮੈਂ ਲੈਣ ਆਇਆ Gun hause 'ਤੇ ਅਤੇ ਵੇਖਿਆ ਵੀ ਥੱਲੇ ਆ ਸੰਨ ਲਾ ਕੇ ਅਤੇ ਮੇਰੀ ਦੁਕਾਨ 'ਚੋਂ ਚੋਰੀ ਕਰ ਗਏ ਰਾਤ ਚੋਰ, ਜਦ ਕਿ ਦਸ ਮੀਟਰ ਦੀ ਦੂਰੀ 'ਤੇ ਮੇਰੇ ਪੁਲਿਸ ਦਾ ਨਾਕਾ ਚੌਂਕ ਹੈ ਮੇਨ, ਜਿਹੜਾ ਚੌਵੀ ਘੰਟੇ ਹਾਈਟੈਕ ਨਾਕਾ ਰਹਿੰਦਾ ਇੱਥੇ। ਅਤੇ ਉਹ ਸਰ ਮੇਰੀ ਦੁਕਾਨ ਤੋਂ ਸਾਰਾ ਅਸਲਾ ਚੋਰੀ ਹੋ ਗਿਆ ਜੀ, ਪੁਲਿਸ ਦੀ ਲਾਗੇ ਹੀ, ਨਾਕੇ ਦੇ ਲਾਗੇ ਹੀ ਕਰਦੇ ਜਿਹਦੇ।
ਕੀ ਕੀ ਟੋਟਲ ਤੁਹਾਡੇ ਕਿੰਨੇ ਕਿੰਨੇ ਵੈਪਨ ਜਾਂ ਕੀ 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 ਸਮਾਨ ਹੈ?
ਸਰ ਮੇਰੇ ਸੋਲਾਂ ਬਾਰਾਂ ਬੋਰ ਦੀਆਂ ਬੰਦੂਕਾਂ, ਚਾਰ ਰਿਵਾਲਵਰ ਹੈ, ਇੱਕ ਬੱਤੀ ਬੋਰ ਦਾ ਪਿਸਟਲ ਹੈ, ਇੱਕ ਰਾਈਫਲ ਹੈ ਥਰਟੀ ਪੁਆਇੰਟ ਜ਼ੀਰੋ ਸਿਕਸ ਦੀ, ਜਿਹੜੀ ਚੋਰੀ ਕਰਕੇ ਲੈ ਗਏ ਸਰ।
ਟੋਟਲ ਕਿੰਨਾ ਹੋ ਗਿਆ?
ਬਾਈ ਵੈਪਨ ਮੇਰੇ ਕੋਲ ਚੋਰੀ ਕਰਕੇ ਲੈ ਗਏ ਸਰ।
ਕੀ ਕਹਿਣਾ ਚਾਹੁੰਦੇ ਪੰਜਾਬ ਸਰਕਾਰ ਨੂੰ ਹੁਣ?
ਮੈਂ ਤੇ ਜੇ ਸਰ ਇਹ ਕਹਿੰਦਾ ਵੀ ਜਲਦ ਤੋਂ ਜਲਦ ਉਹਨਾਂ ਨੂੰ ਟਰੇਸ ਕਰਕੇ, ਕੋਈ ਸੀ ਸੀ ਟੀ ਵੀ ਵੇਖ ਕੇ ਉਹਨਾਂ ਨੂੰ ਫੜਿਆ ਜਾਵੇ।
ਠੀਕ ਹੈ ਸਰ, ਵੇਖਣ 'ਚ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀਹ ਬਾਈ ਵੈਪਨ ਤੁਹਾਡੇ ਇੱਥੇ, ਲੋਕਾਂ ਦੇ ਕਿ ਤੁਹਾਡੇ ਆਪਣੇ ਸੀ?
ਸਰ, ਮੇਰੇ ਆਪਣੇ ਵੀ ਕੁਝ ਲੋਕਾਂ ਦੇ ਸੇਫ ਕਸਟਡੀ ਦੇ ਵੀ ਜਮ੍ਹਾਂ ਹੈ, ਜਿਹੜੇ ਲੋਕੀ ਬਾਹਰ ਜਾਂਦੇ, ਫੋਰਨ ਜਾਂਦੇ, ਜਮ੍ਹਾਂ ਕਰਾ ਕੇ ਜਾਂਦੇ, ਜਾਂ ਕੋਈ ਉਹਦੀ ਡੈਥ ਹੋ ਜਾਂਦੀ, ਉਹਨਾਂ ਦੇ ਜਮ੍ਹਾਂ ਹੁੰਦੇ ਆ।
ਕੀ ਨਾ ਆਪਣਾ?
ਮੇਰਾ ਨਾਮ ਮਨਮੀਤ ਸਿੰਘ ਹੈ ਜੀ।
ਓਕੇ।